ਪਰਮਾਤਮਾ ਮਹਿਸੂਸ ਕਰਨ ਦਾ ਵਿਸ਼ਾ, ਅਨੁਭਵ ਦਾ ਵਿਸ਼ਾ, ਸ਼ਬਦ ਸੁਣਨ ਦਾ ਵਿਸ਼ਾ ਔਰ ਸੰਸਾਰ ਵੇਖਣ ਦਾ। ਹੁਣੇ ਮੈਂ ਅਰਜ਼ ਕੀਤੀ ਸੀ, ਅਨੁਭਵ ਦਾ ਵਿਸ਼ਾ ਹੈ, ਉਹਨੂੰ ਸਮਝੀਏ ਕਿਸ ਤਰ੍ਹਾਂ, ਕਿਵੇਂ ਸਮਝੀਏ? ਸੁਣਨਾ ਹੈ, ਉਹਨੂੰ ਸੁਣਨਾ ਹੈ, ਤੇ ਜਿਹੜਾ ਸੁਣਾ ਉਹਨੂੰ ਕਹਿੰਦੇ ਨੇ ਸਰੋਤਾ। ਇਹ ਸੁਰਤ ਦੇ ਚ ਸੁਣ ਰਿਹਾ ਹੈ ਸਰੋਤਾ। ਸੁਰਤ ਕਿਸ ਦਿਨ ਸਫਲ ਹੋ ਗਈ, ਸਰੋਤਾ ਕਿਸ ਦਿਨ ਸਫਲ ਹੋ ਜਾਂਦਾ ਹੈ? ਜਿਸ ਦਿਨ ਸੁਰਤ ਨੂੰ ਸੁਰਤ ਆ ਗਈ, ਸਮਝ ਆ ਗਈ, ਸਰੋਤੇ ਨੂੰ ਸਮਝ ਆ ਗਈ। ਸ਼ਬਦ ਇੱਕੋ ਹੀ ਹੈ, ਸੁਰਤ, ਇਹਦੇ ਅਰਥ ਤਿੰਨ ਨੇ: ਸੁਰਤ, ਸਰੋਤਾ ਸੁਣਨਾ, ਸੁਰਤ ਸਮਝ ਤੇ ਸੁਰਤ ਜੁੜ ਜਾਣਾ। ਕਹਿੰਦੇ ਨਾ, ਇਹ ਤੇ ਸੁਰਤ ਦੇ ਚ ਹੈ, ਸੁਣ ਰਿਹਾ ਹੈ, ਇਹਨੂੰ ਸੁਰਤ ਆ ਗਈ ਹੈ, ਸਮਝ ਆ ਗਈ ਹੈ, ਇਹਦੀ ਸੁਰਤ ਜੁੜ ਗਈ ਹੈ, ਇਹਦਾ ਧਿਆਨ ਜੁੜ ਗਿਆ। ਕਿਸ ਨੂੰ ਸੁਣ ਰਿਹਾ ਹੈ? ਗੁਰ ਸ਼ਬਦ ਨੂੰ ਸੁਣ ਰਿਹਾ ਹੈ। ਗੁਰ ਚਾਨਣਾ ਪ੍ਰਕਾਸ਼ ਉਸ ਸ਼ਬਦ ਨੂੰ ਸੁਣ ਰਿਹਾ ਹੈ ਜਿਹਦੇ 'ਚ ਪ੍ਰਕਾਸ਼ ਹੈ, ਜਿਹਦੇ 'ਚ ਪਰਮਾਤਮਾ ਹੈ, ਉਸ ਨੂੰ ਸੁਣ ਰਿਹਾ ਹੈ ਜਿਸ ਦੇ 'ਚ ਪਰਮਾਤਮਾ ਹੈ। ਜਿਸ ਸ਼ਬਦ ਦੇ 'ਚ ਮੇਰਾ ਪਰਿਵਾਰ ਹੈ, ਜਿਸ ਸ਼ਬਦ ਦੇ 'ਚ ਪਦਾਰਥ ਨੇ, ਜਿਸ ਸ਼ਬਦ ਦੇ 'ਚ ਵਾਸ਼ਨਾ ਹੈ, ਜਿਸ ਸ਼ਬਦ ਦੇ 'ਚ ਤ੍ਰਿਸ਼ਨਾ ਹੈ, ਜਿਸ ਸ਼ਬਦ ਦੇ 'ਚ ਰੰਗ ਹੈ, ਜਿਸ ਸ਼ਬਦ ਦੇ 'ਚ ਰੂਪ ਹੈ, ਉਹਨੂੰ ਪੜ੍ਹਨਾ ਸੁਣਨਾ ਬੜਾ ਆਸਾਨ ਹੈ। ਘੰਟੇ ਬੱਧੀ ਲੋਕੀ ਸੁਣਦੇ ਰਹਿੰਦੇ ਨੇ, ਬੋਲਦੇ ਨੇ, ਫਿਲਮੀ ਐਕਟਰ ਵੀ ਗੱਪਸ਼ਪ ਦੇ 'ਚ ਵੀ ਬੋਲਿਆ ਜਾ ਰਿਹਾ, 4-4 ਘੰਟੇ ਗੱਪਾਂ ਚੱਲਦੀਆਂ ਨੇ। ਉਸ ਬੋਲ ਚਾਲ ਦੇ 'ਚ ਹੈ ਕੀ ਔਰ ਸੁਣਨ ਦਾ ਰਸ ਕੀ ਹੈ? ਉਹਦੇ 'ਚ ਉਹੀ ਕੁਛ ਹੈ ਜਿਸ ਦੇ ਨਾਲ ਮੇਰਾ ਤਾਲਮੇਲ ਬੈਠ ਜਾਂਦਾ, ਰਸ ਬਣ ਜਾਂਦਾ, ਸਵਾਦ ਬਣ ਜਾਂਦਾ। ਗੁਰ ਸ਼ਬਦ ਇਹਦੇ ਤੇ ਪ੍ਰਕਾਸ਼ ਹੈ, ਪਰਮਾਤਮਾ, ਇਹਦੇ ਨਾਲ ਮੇਰਾ ਤਾਲਮੇਲ ਨਹੀਂ ਬੈਠਦਾ। ਉਸ ਸ਼ਬਦ ਨੂੰ ਸੁਣਨਾ ਕਿਧਰੇ ਸੌਖੀ ਖੇਡ ਨਾ ਸਮਝਣਾ। ਸਰੋਤਾ ਬਣਨਾ ਬਹੁਤ ਔਖਾ ਹੈ, ਬਹੁਤ ਔਖਾ ਹੈ। ਮਨ ਦਾ ਸੁਭਾਅ ਹੀ ਨਹੀਂ ਹੈ ਸਰੋਤਾ, ਮਨ ਦਾ ਸੁਭਾਅ ਹੈ ਵਕਤਾ, ਇਹ ਬੋਲਦਾ ਹੈ। ਔਰ ਇਸ ਸਦੀ ਦੇ ਵਿੱਚ ਤੇ ਮਨ ਇਤਨਾ ਭਰਮਾਰ ਰੂਪ ਦੇ ਵਿੱਚ ਬੋਲਣ ਲੱਗ ਪਿਆ ਹੈ ਕਿ ਉਸਨੇ ਜ਼ਬਾਨ ਨੂੰ ਆਪਣੇ ਨਾਲ ਸ਼ਾਮਲ ਕਰ ਲਿਆ। ਕਹਿੰਦੇ ਨੇ ਧਾਰਮਿਕ ਅਸਥਾਨਾਂ ਦੇ ਚੋਂ, ਸਾਰੀ ਦੁਨੀਆ ਦੇ ਵਿੱਚ ਧਾਰਮਿਕ ਅਸਥਾਨਾਂ ਦੇ ਚੋਂ ਜਿਤਨੇ ਪ੍ਰਬਲ ਸ਼ਕਤੀਸ਼ਾਲੀ ਧਰਮ ਅਸਥਾਨ ਸਿੱਖ ਜਗਤ ਕੋਲ ਨੇ, ਕਿਸੇ ਕੋਲ ਵੀ ਨਹੀਂ।
ਮੈਂ ਇੱਕ ਦਫਾ ਫਿਰ ਦੁਹਰਾਵਾਂ, ਕਿਉਂਕਿ ਸਿੱਖ ਜਗਤ ਕੋਲ ਜਿਹੜੇ ਧਾਰਮਿਕ ਸਥਲ ਨੇ, ਉਹਨਾਂ ਦਾ ਬੜਾ ਪਰਬਲ ਪਿਛੋਕੜ ਇਤਿਹਾਸ ਹੈ ਔਰ ਬੜਾ ਕੀਮਤੀ ਇਤਿਹਾਸ, ਉਹਦੀ ਬੜੀ ਭਾਰੀ ਬੁਨਿਆਦ ਹੈ। ਜਿਤਨੇ ਪਰਬਲ, ਜਿਤਨੇ ਸ਼ਕਤੀਸ਼ਾਲੀ ਧਾਰਮਿਕ ਅਸਥਾਨ ਸਿੱਖ ਜਗਤ ਕੋਲ ਨੇ, ਕਿਸੇ ਕੋਲ ਵੀ ਨਹੀਂ। ਪਰ ਬਦਕਿਸਮਤੀ ਹੈ, ਧਾਰਮਿਕ ਰੁਚੀਆਂ ਇਹਨਾਂ ਨੂੰ ਨਹੀਂ ਚਲਾ ਰਹੀਆਂ, ਕੋਰੀ ਰਾਜਨੀਤੀ ਚਲਾ ਰਹੀ ਹੈ, ਜਿਸ ਕਾਰਨ ਕਰਕੇ ਅਸੀਂ ਗੁਰਦੁਆਰਿਆਂ 'ਚ ਵੀ ਸਰਵ ਧਰਮ ਸੰਮੇਲਨ ਨਹੀਂ ਕਰ ਸਕੇ। ਦੁਨੀਆ ਥਾਂ ਥਾਂ ਤੇ ਸਰਵ ਧਰਮ ਸੰਮੇਲਨ ਕਰ ਰਹੀ ਹੈ। ਗੁਰੂ ਗ੍ਰੰਥ ਸਾਹਿਬ ਦੇ ਉੱਤੇ ਸਾਰੇ ਬੈਠੇ, ਅਸੀਂ ਸਾਰਿਆਂ ਨੂੰ ਗੁਰਦੁਆਰੇ ਨਹੀਂ ਬਿਠਾ ਸਕੇ। ਔਰ ਮੈਂ ਇਹ ਵੀ ਅਰਜ਼ ਕਰਦਾ ਹਾਂ, ਇਹੀ ਇੱਕ ਧਰਮ ਹੈ ਜਿਸ ਦੇ ਕੋਲ ਹਰ ਪੱਖ ਦੇ ਵਕਤੇ ਵੀ ਨੇ, ਮਿਲ ਸਕਦੇ ਨੇ ਤੁਹਾਨੂੰ ਐਸੇ ਹਨ ਸਨਾਤਨੀ ਲੇਕਿਨ ਗੁਰਬਾਣੀ ਦੀ ਸੂਝ ਰੱਖਦੇ ਨੇ, ਹਨ ਮੁਸਲਮਾਨ ਲੇਕਿਨ ਗੁਰਬਾਣੀ ਦੀ ਸਮਝ ਰੱਖਦੇ ਨੇ, ਨਿਰਮਲੇ ਨੇ, ਉਦਾਸੀ ਨੇ, ਪਰ ਬੜੀ ਸੰਕੀਰਣ ਬਿਰਤੀਆਂ ਦੇ ਮਾਲਕ। ਕਹਿ ਤੇ ਦਿੰਦੇ ਨੇ ਦਰਬਾਰ ਸਾਹਿਬ ਦੇ, ਹਰਿਮੰਦਰ ਸਾਹਿਬ ਦੇ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ, ਪਰ ਹਿਰਦੇ ਦੇ ਤੇ ਚਾਰੇ ਦਰਵਾਜ਼ੇ ਲੋਕਾਂ ਨੇ ਬੰਦ ਕੀਤੇ ਨੇ, ਕੋਈ ਵੀ ਨਾ, ਕੋਈ ਵੀ ਨਾ। ਇਸ ਤਰ੍ਹਾਂ ਦੀ ਤੰਗ ਨਜ਼ਰੀ, ਸੰਕੀਰਣਤਾ, ਕਾਰਨ ਨਹੀਂ ਸਮਝਿਆ ਸ਼ਬਦ ਨੂੰ, ਕਿਉਂਕਿ ਸੁਣਿਆ ਹੀ ਨਹੀਂ। ਸੁਣਦੇ ਤੇ ਸਮਝ ਆਉਂਦੀ, ਸਮਝ ਆਉਂਦੀ ਤੇ ਜੁੜਦੇ। ਮੂਲ ਤੇ ਸੁਣਨਾ ਹੀ ਹੈ। ਤੋ ਉਸ ਪਰਮ ਪ੍ਰਕਾਸ਼ ਤੋਂ ਸ਼ਬਦ ਹੋਇਆ। ਸ਼ਬਦ ਕਿਹੜਾ ਹੋਇਆ ਜਿਸ ਤੋਂ ਇਹ ਜਗਤ ਬਣਿਆ? ਈਸਾ ਵੀ ਕਹਿੰਦੇ ਨੇ ਸ਼ਬਦ ਤੋਂ ਜਗਤ ਬਣਿਆ, ਮੂਸਾ ਵੀ ਕਹਿੰਦੇ ਨੇ ਸ਼ਬਦ ਤੋਂ ਜਗਤ ਬਣਿਆ, ਮੁਹੰਮਦ ਸਾਹਿਬ ਵੀ ਕਹਿੰਦੇ ਨੇ ਸ਼ਬਦ ਤੋਂ ਜਗਤ ਬਣਿਆ, ਉਪਨਿਸ਼ਦਾਂ ਦੇ ਰਿਸ਼ੀ ਵੀ ਕਹਿੰਦੇ ਨੇ ਸ਼ਬਦ ਤੋਂ ਸੰਸਾਰ ਬਣਿਆ। ਔਰ ਕਮਾਲ ਦੀ ਗੱਲ ਹੈ, ਜੈਨ ਤੇ ਬੌਧ ਵੀ ਇਹੀ ਕਹਿੰਦੇ ਨੇ। ਸ਼ਬਦ ਕਿਹੜਾ ਸੀ ਉਹ? ਈਸਾ ਕਹਿੰਦੇ ਨੇ ਲੋਗੋਸ ਸੀ, ਮੁਹੰਮਦ ਸਾਹਿਬ ਕਹਿੰਦੇ ਨੇ ਕੁਨ ਸੀ, ਉਪਨਿਸ਼ਦਾਂ ਦੇ ਰਿਸ਼ੀ ਕਹਿੰਦੇ ਨੇ ਓਮ ਸੀ, ਜੈਨੀ ਕਹਿੰਦੇ ਨੇ ਓੰਕਾਰ ਸੀ। ਤੇ ਹੁਣ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਖਸਮ ਦੇ ਬੋਲ ਆਏ ਉਸ ਪਰਮ ਪ੍ਰਕਾਸ਼ ਤੋਂ। ਉਹ ਸ਼ਬਦ ਕਿਹੜਾ ਸੀ ਜਿਸ ਤੋਂ ਇਹ ਬ੍ਰਹਿਮੰਡ ਬਣ ਗਿਆ? ਪ੍ਰਮਾਤਮਾ ਤੋਂ ਸ਼ਬਦ, ਸ਼ਬਦ ਤੋਂ ਸੰਸਾਰ। ਸੰਸਾਰ ਕੀ ਅਸੀਂ ਦੇਖ ਰਹੇ ਹਾਂ, ਉਹ ਸ਼ਬਦ ਕੀ ਸੀ ਜਿਸ ਤੋਂ ਜਗਤ ਬਣਿਆ? ਜਿਸ ਤੋਂ ਆਇਆ ਸ਼ਬਦ, ਉਹਦੀ ਸਮਝ ਸ਼ਬਦ ਤੋਂ ਪਏਗੀ। ਜਿਸ ਤੋਂ ਪ੍ਰਗਟ ਹੋਇਆ ਹੈ ਸੰਸਾਰ, ਇਹਦੀ ਸਮਝ ਵੀ ਸ਼ਬਦ ਤੋਂ ਪਏਗੀ। ਇਹ ਵੀ ਮੈਂ ਅਰਜ਼ ਕਰਾਂ, ਵਿਚੋਲਾ ਹੈ, ਸ਼ਬਦ ਵਿਚੋਲਾ ਹੈ।
ਇਹ ਵਿਚਕਾਰ ਹੈ। ਇਸ ਵਿਚੋਲੇ ਨਾਲ ਜਿਸ ਦਾ ਸੰਬੰਧ ਜੁੜ ਗਿਆ, ਉਹਨੂੰ ਸੰਸਾਰ ਦੀ ਵੀ ਸਮਝ ਆ ਜਾਏਗੀ, ਨਿਰੰਕਾਰ ਦੀ ਵੀ ਸਮਝ ਆ ਜਾਏਗੀ। ਸ਼ਬਦ ਦੇ ਸੰਸਾਰ ਹੈ ਕਿਉਂਕਿ ਸੰਸਾਰ ਆਇਆ ਹੀ ਸ਼ਬਦ ਤੋਂ ਹੈ। ਸ਼ਬਦ ਵਿੱਚ ਨਿਰੰਕਾਰ ਹੈ ਕਿਉਂਕਿ ਸ਼ਬਦ ਆਇਆ ਹੀ ਨਿਰੰਕਾਰ ਤੋਂ ਹੈ। ਫਿਰ ਸਮਝਣਾ, ਸ਼ਬਦ ਨਿਰੰਕਾਰ ਤੋਂ ਆਇਆ, ਸ਼ਬਦ ਤੋਂ ਸੰਸਾਰ ਹੋਇਆ, ਸ਼ਬਦ ਦੇ ਸਭ ਕੁਝ ਹੈ। ਉਤਪਤ ਪਰਲੇ ਸ਼ਬਦੇ ਹੋਵੇ, ਸ਼ਬਦੇ ਹੀ ਫਿਰ ਉਤਪਤ ਹੋਵੇ। ਮਹਾਰਾਜ ਕਹਿੰਦੇ ਉਤਪਤੀ ਪਸਾਰਾ ਸਾਰਾ ਸ਼ਬਦ ਤੋਂ ਹੋ ਰਿਹਾ, ਪਰ ਸ਼ਬਦ ਕਿਹੜਾ ਸੀ? ਉਹ ਸ਼ਬਦ ਕੀ ਸੀ? ਵੱਖ-ਵੱਖ ਅਵਤਾਰੀ ਪੁਰਸ਼ਾਂ ਨੇ ਉਸ ਸ਼ਬਦ ਦੀ ਰੂਪ ਰੇਖਾ ਬਿਆਨ ਕੀਤੀ ਹੈ ਔਰ ਮੇਰਾ ਮਨ ਇੰਜ ਕਹਿੰਦਾ ਸਭ ਠੀਕ ਕਹਿ ਰਹੇ ਨੇ। ਕਾਰਨ ਆਸਮਾਨ ਤੋਂ ਜੇ ਪਾਣੀ ਬਰਸ ਰਿਹਾ, ਕਿਸੇ ਨੇ ਮੈਦਾਨ ਵਿੱਚ ਬਾਲਟੀ ਰੱਖੀ ਹੈ, ਕਿਸੇ ਨੇ ਥਾਲ ਰੱਖਿਆ, ਕਿਸੇ ਨੇ ਲੋਟਾ ਰੱਖਿਆ, ਕਿਸੇ ਨੇ ਗਿਲਾਸ ਰੱਖਿਆ, ਪਾਣੀ ਤੇ ਆਸਮਾਨ ਦਾ ਸਾਰਿਆਂ 'ਚ ਪੈ ਰਿਹਾ, ਪਰ ਥਾਲ ਦੇ ਵਿੱਚ ਕੁਝ ਹੋਰ ਸ਼ਕਲ ਅਖਤਿਆਰ ਕਰ ਗਿਆ, ਲੋਟੇ ਦੇ ਵਿੱਚ ਕੁਝ ਹੋਰ ਆਕਾਰ ਧਾਰਨ ਕਰ ਗਿਆ, ਘੜੇ ਦੇ ਵਿੱਚ ਕੁਝ ਹੋਰ ਆਕਾਰ ਧਾਰਨ ਕਰ ਗਿਆ, ਗਿਲਾਸ ਦੇ ਵਿੱਚ ਕੁਝ ਹੋਰ ਆਕਾਰ ਧਾਰਨ ਕਰ ਗਿਆ। ਆਇਆ ਤੇ ਸ਼ਬਦ ਪ੍ਰਮਾਤਮਾ ਤੋਂ, ਪਰ ਮੁਹੰਮਦ ਸਾਹਿਬ ਦਾ ਹਿਰਦਾ ਆਇਆ ਤੇ ਸ਼ਬਦ ਪ੍ਰਮਾਤਮਾ ਤੋਂ, ਉਪਨਿਸ਼ਦਾਂ ਦੇ ਰਿਸ਼ੀਆਂ ਦਾ ਹਿਰਦਾ ਆਇਆ ਤੇ ਸ਼ਬਦ ਪ੍ਰਮਾਤਮਾ ਤੋਂ, ਸਵਾਮੀ ਮਹਾਵੀਰ ਤੇ ਮਹਾਤਮਾ ਬੁੱਧ ਦਾ ਹਿਰਦਾ ਆਇਆ ਤੇ ਸ਼ਬਦ ਈਸ਼ਵਰ ਤੋਂ ਹੈ, ਗੁਰੂ ਨਾਨਕ ਤੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ ਆਪਣਾ ਹਿਰਦਾ। ਉਸ ਹਿਰਦੇ ਦੇ ਤਲ ਤੇ ਜੋ ਸ਼ਬਦ ਪ੍ਰਗਟ ਹੋਇਆ, ਉਹ ਜੋ ਆਸਮਾਨ ਤੋਂ ਪਾਣੀ ਆਇਆ, ਉਹ ਜੋ ਥਾਲ ਦੇ ਰਾਹੀਂ ਕਿਸੇ ਨੇ ਪੀਤਾ, ਉਹ ਜੋ ਲੋਟੇ ਦੇ ਰਾਹੀਂ ਕਿਸੇ ਨੇ ਪੀਤਾ, ਉਹ ਜੋ ਗਿਲਾਸ ਦੇ ਰਾਹੀਂ ਕਿਸੇ ਨੇ ਪੀਤਾ, ਕਿਸੇ ਨੇ ਘੜੇ ਦੇ ਚੋਂ ਪੀਤਾ, ਆਇਆ ਤੇ ਸਾਰਾ ਹੀ ਆਸਮਾਨ, ਆਕਾਰ ਅਲੱਗ-ਅਲੱਗ ਧਾਰਨ ਕਰ ਗਿਆ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਗੁਰੂ ਨਾਨਕ ਦੇ ਭਗਤ ਕਬੀਰ ਉਸ ਸ਼ਬਦ ਦਾ ਜ਼ਿਕਰ ਕਰਦੇ ਨੇ। ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕਹਿੰਦੇ ਨੇ, ਓੰਕਾਰ ਆਦ ਕਥਨੀ ਅਨਾਦ। ਅਨਾਦ, ਅਨਾਦਿ ਦਾ ਮਤਲਬ ਹੈ ਪਹਿਲੇ ਤੋਂ ਵੀ ਪਹਿਲ, ਸ਼ੁਰੂ ਤੋਂ ਵੀ ਪਹਿਲੇ, ਪਹਿਲ ਤੋਂ ਵੀ ਪਹਿਲੇ, ਸ਼ੁਰੂ ਤੋਂ ਵੀ ਪਹਿਲੇ, ਅਨਾਦਿ। ਸੰਸਾਰ ਦੀ ਉਤਪਤੀ ਤੋਂ ਪਹਿਲੇ ਸ਼ਬਦ ਸੀ, ਤੋ ਕੀ ਸੀ? ਓੰਕਾਰ ਆਦ ਕਥਨੀ ਅਨਾਦ। ਓੰਕਾਰ ਅਨਾਦਿ ਕਥਨੀ ਹੈ, ਪਹਿਲ ਤੋਂ ਵੀ ਪਹਿਲੇ ਓੰਕਾਰ। ਗੁਰੂ ਗੋਬਿੰਦ ਸਿੰਘ ਜੀ ਜਾਪ ਸਾਹਿਬ ਜਿਹੜੇ ਪੜ੍ਹਦੇ ਹੋਣਗੇ ਜ਼ਰੂਰ ਉਹਨਾਂ ਨੂੰ ਬੋਧ ਹੋਵੇਗਾ। ਓੰਕਾਰ ਆਦ ਕਥਨੀ ਅਨਾਦ। ਭਗਤ ਕਬੀਰ ਕਹਿੰਦੇ ਓੰਕਾਰ ਆਦਿ ਮੈਂ ਜਾਣਾ, ਸ਼ਬਦਾਂ ਦੇ ਚੋਂ ਆਦਿ ਸ਼ਬਦ ਮੈਂ ਜਾਣਿਆ ਓੰਕਾਰ। 52 ਅੱਖਰੀ ਸ੍ਰੀ ਕਬੀਰ ਜੀ। ਓੰਕਾਰ ਆਦਿ ਮੈਂ ਜਾਣਿਆ, ਲਿਖਿਆ ਮੇਟੇ ਤਾਏ ਨ ਮਾਨਾ। ਮੈਂ ਇਸ ਤਰ੍ਹਾਂ ਨਹੀਂ ਸਮਝਿਆ ਕਿ ਓੰਕਾਰ ਲਿਖ ਦਿੱਤਾ ਗਿਆ ਤੇ ਕੋਈ ਮਿਟਾ ਦੇਵੇ, ਨਹੀਂ। ਓੰਕਾਰ ਅਨਾਦਿ ਧੁਨੀ ਹੈ, ਬ੍ਰਹਮੰਡ ਦੀ ਧੁਨੀ ਹੈ, ਵਿਆਪਕ ਹੈ, ਇਸੇ ਤੋਂ ਸੰਸਾਰ ਹੋਇਆ ਹੈ। ਭਗਤ ਕਬੀਰ। ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਦੀ, ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਦਰਜ ਓੰਕਾਰ ਬ੍ਰਹਮਾ ਉਤਪਤ, ਓੰਕਾਰ ਸੈਲ ਜੁਗ ਵੈ, ਓੰਕਾਰ ਤੋਂ ਹੀ ਸਭ ਕੁਝ ਹੋਇਆ। ਬ੍ਰਹਮ ਤੋਂ ਓੰਕਾਰ ਦੀ ਧੁਨ ਹੋਈ, ਓੰਕਾਰ ਆਦਿ ਕਥਨੀ ਅਨਾਦ। ਇਹ ਓੰਕਾਰ ਗੁਰੂ ਗ੍ਰੰਥ ਸਾਹਿਬ ਦਾ ਪਹਿਲਾ ਅੱਖਰ ਬਣ ਗਿਆ। ਇਸ ਦੇ ਅੱਗੋਂ ਵਿਸ਼ੇਸ਼ਣ ਲਾਇਆ ਹੈ ਗੁਰੂ ਨਾਨਕ ਨੇ ਇੱਕ। ਇਸ ਭ੍ਰਾਂਤੀ ਨੂੰ ਦੂਰ ਕਰਨ ਵਾਸਤੇ, ਕਿਉਂਕਿ ਜਗਤ ਵਿੱਚ ਐਸੀ ਮਨੋਤ ਚੱਲ ਪਈ ਸੀ, ਉਤਪਤੀ ਕੋਈ ਹੋਰ ਕਰ ਰਿਹਾ ਹੈ, ਪਾਲਣਾ ਕੋਈ ਹੋਰ ਕਰ ਰਿਹਾ ਹੈ, ਨਾਸ਼ ਕੋਈ ਹੋਰ ਕਰ ਰਿਹਾ ਹੈ, ਤਿੰਨ ਸ਼ਕਤੀਆਂ ਕੰਮ ਕਰ ਰਹੀਆਂ, ਤੋ ਏਕਾ ਜੋੜਨਾ ਪਿਆ। ਇੱਕ ਓੰਕਾਰ ਬੁਨਿਆਦੀ ਅਕਸ਼ਰ, ਇਸੇ ਤੋਂ ਸੰਸਾਰ ਪੈਦਾ ਹੋਇਆ, ਇਸੇ ਧੁਨ ਤੋਂ ਸਭ ਕੁਝ ਹੋਇਆ। ਉਤਪਤ ਪਰਲੇ ਸ਼ਬਦੇ ਹੋਵੇ, ਸ਼ਬਦੇ ਹੀ ਫਿਰ ਉਪਤ ਹੋਵੇ। ਸਾਰੇ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਫਿਰ ਓੰਕਾਰ ਦੀ ਵਿਆਖਿਆ ਹੈ, ਉਸ ਧੁਨੀ ਦੀ ਵਿਆਖਿਆ ਹੈ। ਪਰਮਾਤਮਾ ਤੋਂ ਧੁਨ ਹੋਈ, ਧੁਨ ਤੋਂ ਸ਼ਬਦ ਹੋਇਆ। ਧੁਨ ਸੁਣਨ ਦਾ ਵਿਸ਼ਾ ਹੈ, ਸਰੋਤਾ ਬਣਨਾ। ਮਨ ਵਕਤਾ ਹੈ, ਸਰੋਤਾ ਬਣਦਾ ਹੀ ਨਹੀਂ। ਜ਼ਬਾਨ ਵਕਤਾ ਬਣੇ, ਮਨ ਸਰੋਤਾ ਬਣੇ। ਜ਼ਬਾਨ ਕਹਿ ਰਹੀ ਹੈ ਵਾਹਿਗੁਰੂ ਵਾਹਿਗੁਰੂ, ਪੜ੍ਹ ਰਹੀ ਹੈ ਜਪਜੀ, ਮਨ ਸਰੋਤਾ ਬਣੇ, ਪਰ ਮਨ ਵੀ ਵਕਤਾ ਬਣਦਾ ਹੈ। ਜ਼ਬਾਨ ਜੋ ਕੁਝ ਕਹਿ ਰਹੀ ਹੈ ਉਸ ਤੋਂ ਵਿਪਰੀਤ ਮਨ ਬੋਲਦਾ ਹੈ, ਉਲਟ ਬੋਲਦਾ ਹੈ। ਆਮਣੇ ਸਾਹਮਣੇ ਦੋ ਹੋਵਨ ਤੇ ਦੋਵੇਂ ਇਕੱਠੇ ਬੋਲਣ ਤੇ ਦੋਹਾਂ ਦੇ ਪੱਲੇ ਕੁਛ ਪਏਗਾ? ਇੱਕ ਚੁੱਪ ਕਰੇ, ਇੱਕ ਬੋਲੇ। ਜ਼ਬਾਨ ਬੋਲੇ ਤੇ ਮਨ ਚੁੱਪ ਕਰੇ, ਤਾਂ ਬੋਲੇ ਹੋਇਆ ਮਨ ਦੇ ਚ ਵਸੇ। ਜੋ ਬੋਲਿਆ ਗਿਆ ਮੇਰੇ ਵਿਚਾਰ ਬਣਨ, ਜੋ ਬੋਲਿਆ ਗਿਆ ਮੇਰੀ ਸਮਝ ਬਣੇ, ਜੋ ਬੋਲਿਆ ਗਿਆ ਉਹ ਮੇਰੀ ਯਾਦ ਬਣੇ। ਉਹ ਤਾਂ ਹੋ ਸਕਦਾ ਹੈ ਮਨ ਸਰੋਤਾ ਬਣੇ। ਇੱਥੋਂ ਗੱਲ ਸਭ ਕੁਝ ਕਰਨਾ ਆਸਾਨ ਹੈ, ਸਰੋਤਾ ਹੋਣਾ ਔਖਾ ਹੈ। ਸਰੀਰਕ ਕਿਰਤ ਕਰ ਲੈਣੀ ਆਸਾਨ ਹੈ, ਮਨ ਨੂੰ ਸਰੋਤਾ ਬਣਾਉਣਾ ਔਖਾ ਹੈ। ਸੁਣੇ ਨਾਨਕ ਭਗਤਾਂ ਸਦਾ ਵਿਗਾਸ, ਸੁਣੀਐ ਦੁੱਖ ਪਾਪ ਕਾ ਨਾਸ। ਸੁਣਦਿਆਂ ਹੀ ਦੁੱਖ ਨਾਸ ਹੋ ਜਾਣਗੇ, ਸੁਣਦਿਆਂ ਹੀ ਪਾਪ ਨਾਸ ਹੋ ਜਾਣਗੇ, ਸੁਣਦਿਆਂ ਹੀ ਸਾਰੇ ਕਲ ਕਲੇਸ਼ ਮਿਟ ਜਾਣਗੇ।
ਸੁਣਦਿਆਂ ਹੀ ਅਗੰਮੀ ਖਜ਼ਾਨਿਆਂ ਦੇ ਦਰਵਾਜ਼ੇ ਖੁੱਲ ਜਾਣਗੇ। ਮਤ ਵਿੱਚ ਰਤਨ ਜਵਾਹਰ ਮਾਣਿਕ, ਜੇ ਇੱਕ ਗੁਰ ਕੀ ਸਿੱਖ ਸੁਣੀ। ਸੰਸਾਰ ਵੇਖਣ ਦਾ ਵਿਸ਼ਾ, ਸ਼ਬਦ ਸੁਣਨ ਦਾ ਵਿਸ਼ਾ, ਔਰ ਇਹ ਸ਼ਬਦ ਪ੍ਰਮਾਤਮਾ ਤੋਂ ਆਏ ਨੇ। ਗੁਰੂ ਨਾਨਕ ਦੇ ਹਿਰਦੇ ਨੇ ਪਕੜੇ ਨੇ ਤੇ ਗੁਰੂ ਨਾਨਕ ਨੇ ਇਹ ਸ਼ਬਦ, ਇਹੀ ਜੋਤ ਉਂਡੇਲ ਦਿੱਤੀ ਹੈ ਗੁਰੂ ਅੰਗਦ ਦੇਵ ਜੀ ਮਹਾਰਾਜ ਦੇ ਹਿਰਦੇ 'ਚ। ਇਸ ਨੂੰ ਮੈਂ ਇਸ ਤਰ੍ਹਾਂ ਬਿਆਨ ਕਰਦਾ ਹੁੰਦਾ, ਅੱਜ ਸਾਇੰਸ ਦਾ ਯੁੱਗ ਹੈ ਔਰ ਬੜੀ ਤਰੱਕੀ ਹੈ, ਬੜੀ ਉੱਨਤੀ ਹੈ। ਮੈਂ ਦੇਖਦਾ ਸਰੀਰਕ ਅੰਗ ਅਜੋਕੀ ਸਾਇੰਸ ਬਕਾਇਦਾ ਟਰਾਂਸਪਲਾਂਟ ਕਰ ਰਹੀ ਹੈ। ਕਿਡਨੀ ਕਿਸੇ ਦੀ ਲਾਈ ਜਾ ਰਹੀ ਹੈ ਕਿਸੇ ਨੂੰ, ਅੱਖਾਂ ਕਿਸੇ ਦੀਆਂ ਨੇ ਲਗਾਈ ਜਾ ਰਹੀਆਂ ਕਿਸੇ ਨੂੰ, ਖੂਨ ਕਿਸੇ ਦਾ ਕਿਸੇ ਦੇ ਸਰੀਰ ਦੇ ਵਿੱਚ ਪਾਇਆ ਜਾ ਰਿਹਾ। ਮੈਂ ਤੇ ਦੇਖਦਾ ਪਿਆ। ਕੁਛ ਅਰਸਾ ਪਹਿਲੇ ਮੈਂ ਵੈਨਕੂਵਰ ਦੇ ਸੀ, ਕੈਨੇਡਾ, ਉੱਥੋਂ ਦੇ ਸਾਬਕਾ ਹੈੱਡ ਗ੍ਰੰਥੀ ਗੁਰਦੁਆਰੇ ਸਾਹਿਬ ਦੇ ਦੀਵਾਨਾ, ਉਹਨਾਂ ਦਾ ਤਖੱਲੁਸ ਸੀ ਗੁਰਮੁਖ ਸਿੰਘ ਦੀਵਾਨਾ। ਮੈਂ ਉਹਨਾਂ ਨੂੰ ਘੂਰ ਘੂਰ ਕੇ ਕਾਫੀ ਦੇਰ ਤੱਕ ਦੇਖਦਾ ਰਿਹਾ, ਬੈਠਾ ਸੀ, ਮੈਂ ਉਹਨਾਂ ਦੀ ਗੱਲ ਨਹੀਂ ਸੁਣ ਰਿਹਾ ਸੀ। ਉਹ ਮੈਨੂੰ ਕਹਿਣ ਲੱਗੇ, ਗਿਆਨੀ ਜੀ ਮੈਂ ਸਮਝ ਗਿਆ ਤੁਸੀਂ ਘੂਰ ਘੂਰ ਕੇ ਮੈਨੂੰ ਕਿਉਂ ਦੇਖ ਰਹੇ ਹੋ। ਮੈਂ ਕਿਹਾ ਜੀ ਤੁਸੀਂ ਸਮਝ ਗਏ ਹੋ ਤੇ ਫਿਰ ਆਪ ਦੱਸ ਦਿਓ ਹੁਣ। ਕਹਿਣ ਲੱਗੇ ਮੇਰੇ ਤੁਸੀਂ ਅੱਖਾਂ ਵੇਖ ਰਹੇ? ਮੈਂ ਕਿਹਾ ਹਾਂ, ਅੱਖਾਂ ਨੀਲੀਆਂ, ਲੇਕਿਨ ਮੈਂ ਉਹਨਾਂ ਦੀਆਂ ਅੱਖਾਂ ਕਾਲੀਆਂ ਵੇਖੀਆਂ ਸਨ। ਮੈਨੂੰ ਕਹਿਣ ਲੱਗੇ, ਗਿਆਨੀ ਜੀ ਮੇਰੀਆਂ ਅੱਖਾਂ ਖਰਾਬ ਹੋ ਗਈਆਂ ਸਨ, ਉਹ ਅੱਖਾਂ ਕੱਢ ਦਿੱਤੀਆਂ ਗਈਆਂ, ਇਹ ਅੱਖਾਂ ਇੱਕ ਗੋਰੇ ਦੀਆਂ ਨੇ, ਨੀਲੀਆਂ ਅੱਖਾਂ, ਇੱਕ ਕੈਨੇਡੀਅਨ ਦੀਆਂ ਨੇ, ਇਹ ਮੈਨੂੰ ਦਾਨ ਦੇ ਮਿਲੀਆਂ, ਡੋਨੇਟ ਹੋਈਆਂ, ਇਹ ਲੱਗੀਆਂ। ਮੈਂ ਉਸ ਅੰਗਰੇਜ਼ ਕੈਨੇਡੀਅਨ ਦੇ ਰਾਹੀਂ, ਉਸ ਦੀ ਅੱਖਾਂ ਦੇ ਰਾਹੀਂ ਤੁਹਾਨੂੰ ਵੇਖ ਰਿਹਾ। ਇਹ ਮੇਰੀਆਂ ਆਪਣੀਆਂ ਨਹੀਂ ਨੇ, ਮੇਰੀਆਂ ਆਪਣੀਆਂ ਖਰਾਬ ਹੋ ਗਈਆਂ। ਸਾਇੰਸ ਤਰੱਕੀ ਕਰ ਗਈ ਹੈ, ਅੱਖਾਂ ਟਰਾਂਸਪਲਾਂਟ ਹੋ ਰਹੀਆਂ, ਕਿਡਨੀ ਟਰਾਂਸਪਲਾਂਟ ਹੋ ਰਹੀ ਹੈ, ਖੂਨ ਕਿਸੇ ਸਰੀਰ ਦਾ ਕੱਢ ਕੇ ਕਿਸੇ ਸਰੀਰ ਵਿੱਚ ਪਾਇਆ ਜਾ ਰਿਹਾ ਹੈ। ਜੇ ਸਰੀਰ ਦੇ ਅੰਗ ਇਸ ਤਰ੍ਹਾਂ ਟਰਾਂਸਪਲਾਂਟ ਕੀਤੇ ਜਾ ਸਕਦੇ ਨੇ, ਤਾਂ ਪਰਮਾਤਮਾ ਤੋਂ ਜੋ ਅਨੁਭਵ ਪ੍ਰਕਾਸ਼ ਸ਼ਬਦਾਂ ਦੇ ਰਾਹੀਂ ਆਇਆ ਹੈ, ਗੁਰੂ ਨਾਨਕ ਨੇ ਉਹ ਸਾਰੇ ਦਾ ਸਾਰਾ ਟਰਾਂਸਪਲਾਂਟ ਕਰ ਦਿੱਤਾ ਹੈ ਗੁਰੂ ਅੰਗਦ ਦੇਵ ਜੀ। ਗੁਰੂ ਅੰਗਦ ਦੇਵ ਜੀ ਨੇ ਸਾਰੇ ਦਾ ਸਾਰਾ ਉਡੇਲ ਦਿੱਤਾ ਹੈ ਗੁਰੂ ਅਮਰਦਾਸ ਜੀ ਨੂੰ, ਔਰ ਉਹ ਸਾਰੇ ਦਾ ਸਾਰਾ ਬ੍ਰਹਮ ਗਿਆਨ ਗੁਰੂ ਅਮਰਦਾਸ ਜੀ ਮਹਾਰਾਜ ਨੇ ਅਰਪਣ ਕਰ ਦਿੱਤਾ ਹੈ ਧੰਨ ਗੁਰੂ ਰਾਮਦਾਸ ਜੀ ਮਹਾਰਾਜ। ਇਹ ਘਰ ਬਦਲਦੇ ਰਹੇ, ਇਹ ਮਹੱਲ ਬਦਲਦੇ ਰਹੇ, ਇਹ ਟਿਕਾਣੇ ਬਦਲਦੇ ਰਹੇ, ਫਿਰ ਇਹ ਸਾਰੇ ਦਾ ਸਾਰਾ ਅੰਮ੍ਰਿਤ ਜਿਸ ਕੁੰਭ ਦੇ ਵਿੱਚ ਭਰ ਕੇ ਸਾਡੇ ਸਾਹਮਣੇ ਰੱਖ ਦਿੱਤਾ ਗਿਆ, ਉਸੇ ਦਾ ਨਾਂ ਹੈ ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ।
ਐਸਾ ਨਹੀਂ ਕਿ ਅੱਜ ਦੇ ਦਿਨ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਗੁਰਗੱਦੀ ਦਿੱਤੀ ਤੇ ਅਸੀਂ ਗੁਰਗੱਦੀ ਨਸ਼ੀਨੀ ਗੁਰਪੁਰਬ ਮਨਾ ਰਹੇ ਹਾਂ। ਪਹਿਲੇ ਪਾਤਸ਼ਾਹ ਦੇ ਵੀ ਇਹੀ ਵਾਕ ਨੇ, ਸ਼ਬਦ ਗੁਰੂ ਸੁਰਤ ਧੁਨ ਚੇਤ। ਬਾਣੀ ਗੁਰੂ ਗੁਰੂ ਹੈ ਬਾਣੀ ਵਿੱਚ ਬਾਣੀ ਅੰਮ੍ਰਿਤ ਸਾਰੇ, ਤੇ ਪਹਿਲੇ ਦੇ ਵਾਕ ਮੌਜੂਦ ਨੇ। ਔਰ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਵੀ ਕਹਿੰਦੇ ਨੇ, ਓੰਕਾਰ ਆਦਿ ਕਥਨੀ ਅਨਾਦਿ ਆਦਿ ਬੋਲ ਨੇ ਪਰਮਾਤਮਾ ਦੇ। ਜਿਨ੍ਹਾਂ ਅਵਤਾਰੀ ਪੁਰਸ਼ਾਂ ਦੇ ਰਾਹੀਂ ਇਹ ਬੋਲ ਪ੍ਰਗਟ ਪਕੜ ਦੇ ਚ ਆ ਜਾਂਦੇ ਤੇ ਉਹ ਜਗਤ ਦੇ ਸਾਹਮਣੇ ਰੱਖ ਦਿੰਦੇ ਨੇ, ਬਸ ਇਹੀ ਮਹਾਨ ਪੈਗੰਬਰ ਕਹਿਲਾਉਂਦੇ ਨੇ, ਗੁਰੂ ਕਹਿਲਾਉਂਦੇ ਨੇ, ਅਵਤਾਰ ਕਹਿਲਾਉਂਦੇ। ਇਹਨਾਂ ਕੋਲ ਆਪਣੇ ਬੋਲ ਨਹੀਂ ਆਉਂਦੇ, ਪਰਮਾਤਮਾ ਦੇ ਆਪਣੇ ਬੋਲ ਇਹਨਾਂ ਦੇ ਸ਼ਾਂਤ ਹੋ ਗਏ, ਚੁੱਪ ਕਰ ਗਏ। ਹਿਰਦਾ ਤੇ ਇਹਨਾਂ ਦਾ ਚੁੱਪ ਕਰ ਗਿਆ, ਮਨ ਤੇ ਇਹਨਾਂ ਦਾ ਚੁੱਪ ਕਰ ਗਏ ਤੇ ਸਰੋਤੇ ਬਣ ਗਏ। ਇਹਨਾਂ ਨੇ ਜੋ ਉਸ ਪਰਮਾਤਮਾ ਨੂੰ ਸੁਣਿਆ, ਉਹ ਸਾਡੇ ਸਾਹਮਣੇ ਬੋਲ ਕੇ ਪ੍ਰਗਟ ਕਰ ਦਿੱਤਾ। ਤੇ ਜਦ ਹੁਣ ਬੋਲ ਕੇ ਪ੍ਰਗਟ ਕੀਤਾ ਤੇ ਹੁਣ ਕੋਈ ਸੁਣੇ। ਤਾਂ ਮੈਂ ਫਿਰ ਅਰਜ਼ ਕਰਾਂ, ਸੰਸਾਰ ਵੇਖਣ ਦਾ ਵਿਸ਼ਾ ਹੈ, ਨਿਰੰਕਾਰ ਅਨੁਭਵ ਕਰਨ ਦਾ ਵਿਸ਼ਾ ਹੈ, ਸ਼ਬਦ ਸੁਣਨ ਦਾ ਵਿਸ਼ਾ ਹੈ। ਅਗਰ ਕੋਈ ਸੁਣੇ, ਮਤ ਵਿੱਚ ਰਤਨ ਜਵਾਹਰ ਮਾਣਕ, ਜੇ ਇੱਕ ਗੁਰ ਕੀ ਸਿੱਖ ਸੁਣੀ। ਅੰਮ੍ਰਿਤ ਵੇਲੇ ਬੈਠ ਕੇ ਜ਼ਬਾਨ ਨਾਲ ਉਚਾਰਨ ਕਰਕੇ ਧੁਨ ਦੇ ਬਾਣੀ ਪੜ੍ਹੋ ਤੇ ਫਿਰ ਸੁਣੋ, ਵਾਹਿਗੁਰੂ ਵਾਹਿਗੁਰੂ ਜਪੋ ਤੇ ਸੁਣੋ। ਇੱਕ ਮਿੰਟ ਮੈਂ ਤੁਹਾਡਾ ਹੋਰ ਲਵਾਂ ਤੇ ਸਮਾਪਤੀ ਕਰਾਂ, ਸਮੇਂ ਦੀ ਉਲੰਘਣਾ ਨੇ। ਸਾਡੇ ਹਿੰਦੂ ਵੀਰਾਂ ਨੇ ਇੱਕ ਬਾਹਰ ਬੜਾ ਸੋਹਣਾ ਪ੍ਰਤੀਕ ਚੁਣਿਆ, ਬਣਾਇਆ ਮੰਦਰ, ਤੇ ਮੰਦਰ ਦੇ ਬੂਹੇ ਤੇ ਘੜਿਆਲ ਲਟਕਾ ਦਿੰਦੇ ਨੇ ਤੇ ਘੜਿਆਲ ਨੂੰ ਵਜਾ ਕੇ ਅੰਦਰ ਜਾਂਦੇ ਨੇ। ਅੰਦਰ ਕਿਸੇ ਦੇਵੀ ਦੇਵਤੇ ਅਵਤਾਰੀ ਪੁਰਸ਼ ਦੀ ਮੂਰਤੀ ਆਉਂਦੀ, ਉਸ ਦੇ ਦਰਸ਼ਨ ਕਰਨੇ ਨੇ, ਪਰ ਦਰਸ਼ਨ ਤੋਂ ਪਹਿਲੇ ਘੜਿਆਲ ਵਜਾਣਾ ਹੈ, ਘੰਟਾ ਨਾਲ। ਇਹ ਪ੍ਰਤੀਕ ਚੁਣਿਆ ਕਿ ਅੰਦਰ ਉਹੀ ਜਾ ਸਕਦਾ ਹੈ ਜੋ ਪਹਿਲੇ ਘੰਟਾ ਵਜਾਵੇ, ਆਵਾਜ਼ ਕਰੇ। ਔਰ ਘੰਟੇ ਦੀ ਆਵਾਜ਼ ਧੁਨਾਕਾਰ ਆਉਂਦੀ ਹੈ, ਉੱਚੀ ਇੱਕਦਮ ਉੱਠ ਕੇ ਆਹਿਸਤਾ ਆਹਿਸਤਾ ਨੀਵੇਂ ਜਾਂਦੀ ਹੈ। ਇਹੀ ਢੰਗ ਹੈ ਘੰਟੇ ਦੀ ਆਵਾਜ਼ ਦਾ। ਇਹ ਬੜਾ ਸੋਹਣਾ ਉਹਨਾਂ ਨੇ ਪ੍ਰਤੀਕ ਚੁਣਿਆ ਕਿ ਪ੍ਰਮਾਤਮਾ ਦੇ ਮੰਦਰ ਦੇ ਵਿੱਚ ਪ੍ਰਵੇਸ਼ ਕਰਨ ਦਾ ਢੰਗ ਹੈ ਆਵਾਜ਼, ਧੁਨ, ਸ਼ਬਦ। ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਕਿਹਾ, ਇਸ ਤਰ੍ਹਾਂ ਦਾ ਬਾਹਰ ਮੰਦਰ ਬਣਵਾਉਣਾ, ਦਰਵਾਜ਼ੇ ਤੇ ਘੰਟਾ ਲਟਕਾਣਾ, ਪਰਮਾਤਮਾ ਨੇ ਮੰਦਰ ਵੀ ਬਣਾ ਦਿੱਤਾ ਹੈ ਤੇ ਪਰਮਾਤਮਾ ਨੇ ਆਪ ਹੀ ਘੜਿਆਲ ਲਟਕਾ ਦਿੱਤਾ ਹੈ। ਜੀਵਨ ਮੰਦਰ ਹੈ, ਮੂੰਹ ਦਰਵਾਜ਼ਾ ਹੈ ਤੇ ਜ਼ਬਾਨ ਨੂੰ ਘੜਿਆਲ ਦੀ ਤਰ੍ਹਾਂ ਉਸਨੇ ਲਟਕਾ ਕੇ ਰੱਖ ਦਿੱਤਾ ਹੈ।
ਇਸੇ ਜ਼ਬਾਨ ਦੇ ਰਾਹੀਂ ਵਾਹਿਗੁਰੂ ਵਾਹਿਗੁਰੂ ਦੀ ਧੁਨੀ ਅਲਾਪੋ, ਧਿਆਨ ਅੰਦਰ ਗਤੀ ਹੋ ਜਾਏਗਾ, ਧਿਆਨ ਅੰਤਰੀਵ ਹੋ ਜਾਏਗਾ, ਧਿਆਨ ਅੰਦਰ ਪ੍ਰਵੇਸ਼ ਕਰ ਜਾਏਗਾ। ਪਰ ਜਿਸ ਤਰ੍ਹਾਂ ਵਾਹਿਗੁਰੂ ਵਾਹਿਗੁਰੂ ਕਈ ਜਪਦੇ ਨੇ, ਐਕਸਰਸਾਈਜ਼ ਕਰਦੇ ਨੇ, ਖੁਦ ਥੱਕ ਜਾਂਦੇ ਨੇ, ਟੁੱਟ ਜਾਂਦੇ ਨੇ, ਕੁਝ ਵੀ ਨਹੀਂ। ਉਹ ਤੇ ਇੰਜ ਦਿਸਦਾ ਪਿਆ ਹੁੰਦਾ ਕਈ ਦਫਾ ਮੈਨੂੰ ਜਿਵੇਂ ਵਾਹਿਗੁਰੂ ਨਾਲ ਲੜਨਾ ਹੀ ਹੋਵੇ। ਨਹੀਂ, ਜਿਸ ਤਰ੍ਹਾਂ ਘੜਿਆਲ ਦੀ ਆਵਾਜ਼ ਹੈ, ਬੜਾ ਸੋਹਣਾ ਪ੍ਰਤੀਕ ਚੁਣਿਆ। ਮੈਂ ਫਿਰ ਅਰਜ਼ ਕਰਾਂ, ਹਿੰਦੂਆਂ ਨੇ ਬਾਹਰ ਬੜਾ ਸੋਹਣਾ ਪ੍ਰਤੀਕ ਚੁਣਿਆ। ਪ੍ਰਮਾਤਮਾ ਨੇ ਜੀਵਨ ਹਰੀ ਮੰਦਰ ਬਣਾਇਆ, ਮੂੰਹ ਦਰਵਾਜ਼ਾ ਹੈ, ਜ਼ਬਾਨ ਘੜਿਆਲ ਹੈ। ਇਸ ਜ਼ਬਾਨ ਨੂੰ ਇਸ ਤਰ੍ਹਾਂ ਚਲਾਣਾ ਹੈ, ਇਸ ਤਰ੍ਹਾਂ ਵਜਾਣਾ ਹੈ ਜੈਸੇ ਕਿ ਘੰਟੇ ਦੀ ਆਵਾਜ਼। ਇਸ ਵਕਤ ਜ਼ਿਆਦਾ ਤੇ ਨਹੀਂ, ਮੈਂ ਦੋ ਦਫਾ ਉਚਾਰਨ ਕਰਦਾ, ਇਹਨੂੰ ਧੁਨਾਕਾਰ ਆਵਾਜ਼ ਕਹਿੰਦੇ ਨੇ, ਧੁਨਾਕਾਰ। ਇਸ ਤਰ੍ਹਾਂ ਕਰੋ ਅੰਮ੍ਰਿਤ ਵੇਲੇ ਜ਼ਬਾਨ ਇਹ ਘੜਿਆਲ ਦੀ ਤਰ੍ਹਾਂ ਵੱਜੇ ਤੇ ਕੰਨਾਂ ਦੇ ਰਸਤਿਆਂ 'ਚ ਤੁਹਾਡਾ ਧਿਆਨ ਅੰਦਰ ਪ੍ਰਵੇਸ਼ ਕਰੇ। ਭਾਵ ਇਸ ਨੂੰ ਸੁਣੋ, ਇਸ ਨੂੰ ਫਿਰ ਸੁਣੋ। ਇਹ ਦੋ ਦਰਵਾਜ਼ੇ ਨੇ ਜਿਹਦੇ ਰਾਹੀਂ ਧਿਆਨ ਇਹ ਸ਼ਬਦ ਅੰਦਰ ਪ੍ਰਵੇਸ਼ ਕਰੇ, ਇਸ ਦੇ ਰਾਹੀਂ ਅੰਦਰ ਜਾਓ। ਪਰ ਆਵਾਜ਼ ਧੁਨਾਕਾਰ ਦੋ ਦਫਾ ਮੈਂ ਉਚਾਰਨ ਕਰਾਂ, ਜ਼ਿਆਦਾ ਨਹੀਂ ਕਿਉਂਕਿ ਸਮਾਂ ਨਹੀਂ ਇਜਾਜ਼ਤ ਦੇ ਰਿਹਾ। ਮੈਂ ਜਿਸ ਤਰ੍ਹਾਂ ਉਚਾਰਨ ਕਰਨਾ ਤੁਸੀਂ ਵੀ ਕਰਨਾ, ਤਾਂ ਕਿ ਗੱਲ ਸਪਸ਼ਟ ਹੋ ਜਾਏ। ਤੇ ਸਵੇਰੇ ਇਹੀ ਕਰਨਾ, ਅੰਮ੍ਰਿਤ ਵੇਲੇ ਕਰਕੇ ਗੁਰਦੁਆਰੇ ਆਓਗੇ ਤਾਂ ਕੀਰਤਨ ਸੁਣਨ ਦਾ ਵੀ ਆਨੰਦ ਹੋਵੇ, ਕਰਕੇ ਗੁਰਦੁਆਰੇ ਆਓਗੇ ਤਾਂ ਸੁਖਮਨੀ ਸਾਹਿਬ ਸੁਣਨ ਦਾ ਵੀ ਆਨੰਦ ਹੋਵੇਗਾ, ਕਰਕੇ ਗੁਰਦੁਆਰੇ ਆਓਗੇ ਤਾਂ ਕੋਈ ਸੇਵਾ ਵੀ ਕਰੋਗੇ, ਉਹਦੇ 'ਚ ਵੀ ਕੁਝ ਝਲਕਾਂ ਮਿਲਣਗੀਆਂ। ਨਹੀਂ ਕਰੋਗੇ ਤਾਂ ਸਾਰਾ ਮਨੋਰੰਜਨ ਹੀ ਹੋ ਜਾਏਗਾ, ਕੁਝ ਵੀ ਨਹੀਂ, ਸਮਾਂ ਪਾਸ ਕਰਨਾ ਹੋ ਜਾਏਗਾ, ਕੁਝ ਵੀ ਨਹੀਂ।